ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Batth dairy farm ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਵੀਰ ਨਿਰਮਲ ਸਿੰਘ ਦੇ ਕੋਲ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਆ ਜੀ। ਵੀਰ ਦਾ ਵਪਾਰ ਦਾ ਕੰਮ ਹੈ। ਹਰ ਵੇਲੇ ਤੁਹਾਨੂੰ ਪਤਾ ਹੀ ਹੈ ਕਿ ਵੀਰ ਕੋਲ 8-10 ਦੇ ਲਗਭਗ ਪਸ਼ੂ ਸੇਲ ਹੁੰਦੇ ਆ ਜੀ। ਤੇ ਹੁਣ ਕਰਦੇ ਆ ਵੀਰ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ?
ਕਿਰਪਾ ਜੀ, ਕਿਰਪਾ ਮਾਲਕ ਦੀ।
ਹੋਰ ਸਭ ਕਿਰਪਾ ਮਾਲਕ ਦੀ।
ਹਾਂਜੀ ਹਾਂਜੀ, ਵੀਡੀਓ ਪਈ ਸੀ ਕੱਲ ਪਰਸੋਂ।
ਹਾਂਜੀ।
ਮਾਲ ਤੇ ਇੰਨਾ ਜ਼ਿਆਦਾ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ ਵੀ 60,000 ਦੇ ਲਾਗੇ ਬੰਨੇ ਵੀਡੀਓ ਚੱਲ ਗਈ ਤੇ ਫੋਨ ਆਏ ਆ।
ਪਤਾ ਗੱਲ ਕੀ ਹੈ ਵੀਰ ਜੀ, ਸਾਫ ਸੁਥਰਾ ਮਾਲ ਆਉਂਦਾ ਤੁਹਾਡੇ ਕੋਲ, ਤਦ ਹੀ ਇੰਨੀ ਵੀਡੀਓ ਚੱਲਦੀ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਇਦਾਂ ਜੇ ਵੀ ਹਾਲੇ ਤੱਕ ਫੋਨ ਭੈਣ ਭਰਾਵਾਂ ਦੇ ਆਉਂਦੇ ਆ ਤੇ ਆਂਦੇ ਵੀ ਕਦੋਂ ਵੀਡੀਓ ਪਾਉਣੀ, ਮੈਂ ਕਿਹਾ ਵੀ ਕੱਲ ਨੂੰ ਪੈ ਜਾਣੀ ਆ। ਤੇ ਝੋਟੀਆਂ ਜੈਦੀਆਂ ਕੁਆਲਿਟੀ ਵਾਲੀਆਂ ਵਾ, ਕੁਛ ਰਾਜਸਥਾਨ ਦੀਆਂ ਵਾ, ਕੁਛ ਹਰਿਆਣੇ ਦੀਆਂ ਵਾ। ਇੱਕ ਝੋਟੀ ਆਪਣੇ ਕੋ ਗਈ 1,60,000 ਦੀ, ਉਹ ਤੋਕੜ ਝੋਟੀ ਆਈ ਆ।
ਅੱਛਾ ਜੀ।
ਪੰਜ ਝੋਟੀਆਂ, ਚਾਰ ਸੱਜਰਾਂ ਵਾ, ਸੂਈਆਂ ਤਾਜ਼ੀਆਂ ਬਿਲਕੁਲ। ਇੱਕ ਝੋਟੀ ਮਤਲਬ ਕਿ ਤੋਕੜ ਗੱਭਣ ਵਾ, ਗੱਭਣ ਮਤਲਬ ਕਿ ਸਵਾ ਕੁ ਮਹੀਨੇ ਡੇਢ ਦੀ ਉਹਦੇ ਕਰਮ ਆ ਅਗਲੇ ਦੀ। ਤੇ ਹਾਂਜੀ ਹਾਂਜੀ, ਇਹ ਝੋਟੀ ਪਹਿਲਾ ਸੂਆ ਵਾ, ਚਾਰ ਦੰਦ, ਜਿਆਦੀ ਕੁਆਲਿਟੀ ਵਾਲੀ ਤੇ ਜਿਆਦੀ ਚੰਗੀ ਆ।
ਕਰੀਏ ਸ਼ੁਰੂ ਵੀਰ ਜੀ ਫਿਰ?
ਆ ਜਾ ਭਾਉ ਨਿਸ਼ਾਨ ਸਿੰਘ, ਆ ਜਾ। ਇਹ ਵੀਰ ਨਾਲ ਹੀ ਗਿਆ ਸੀ ਆਪਣੇ ਬਾਠ ਸਾਹਿਬ ਐਰਕਾਂ ਐਰਕਾਂ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੱਟ ਸਾਹਿਬ, ਕੀ ਹਾਲ ਜੀ?
ਠੀਕ ਠੀਕ ਹੈ ਜੀ।
ਨਾਲ ਖੜਿਆ ਭਰਾ ਨੂੰ ਐਰਕਾਂ ਨਾਲ।
ਠੀਕ ਹੈ ਜੀ।
ਚੱਲ ਤੋਰ ਜੱਗੀ ਕੱਢ ਇਹਨੂੰ। ਜਿਆਦੀ ਝੋਟੀ ਚੰਗੀ, 12 ਲੀਟਰ ਝੋਟੀ ਕੋਲ ਵੇਲੇ ਦੁੱਧ ਹੋਊਗਾ,
ਤੇ 12 ਲੀਟਰ ਦੁੱਧ ਆ। ਠੀਕ ਹੈ ਜੀ।
ਭਾਵੇਂ ਦੋ ਡੰਗ ਤਿੰਨ ਡੰਗ ਚਵਾ ਲੇ। ਜੇ ਸਾਡੀ ਗਰੰਟੀ ਤੇ ਖਾਣੇ ਤੇ 10 11 ਦੀ ਤੇ ਕੋਈ ਲੈ ਜੇ, ਜੇ ਕਿਲੋ ਵੀ ਦੁੱਧ ਘੱਟ ਹੋ, ਵੇਖੋ ਕਿੱਡੀ ਪਿੱਠ ਪੁੜਾ ਚੌੜਾ ਚੌੜਾ।
ਵੇਖੋ ਆਰਡਰ ਕੁਆਲਿਟੀ ਵੇਖੋ ਕਿੱਡੀ ਚੰਗੀ ਹੈ ਝੋਟੀ ਨੂੰ ਲੱਗੀ, ਬਹੁਤ ਜ਼ਿਆਦਾ ਚੰਗੀ।
ਸਿੰਗ ਕੁਆਲਿਟੀ ਫੜ ਮੋੜ ਜਗੀ, ਤੇ ਸਿੰਗ ਦੀ ਕੁਆਲਿਟੀ ਫੜੋ, ਵੇਖੋ ਕਿੱਡਾ ਕੈਂਸਲ ਕਰ।
ਲੈ ਆਓ ਜੀ, ਚੰਗਾ ਸਿੰਗ ਗੋਲ ਆ ਤਾਂ ਜਾਣ ਦੋ ਜੀ।
ਜਿਆਦੀ ਪਲੀ ਪੁਲੀ ਚੌੜੀ ਚੂੜੀ ਬੜੀ ਝੋਟੀ।
ਸਾਫ ਆ ਚੱਡੇ ਵੀ।
ਇੱਥੋਂ ਲਾਗੇ ਕਰਕੇ ਵਿਖਾ ਲਓ ਜਿਹੜੀ ਕਿ ਵੇਖੋ ਲੇਵਾ ਪੱਥਰ ਵਰਗਾ ਲੇਵਾ ਵਾ ਹੈ।
ਆ
12 ਲੀਟਰ ਵਾ, 11 ਲੀਟਰਾਂ ਨਾਲ ਲੈ ਜੇ। ਜਿਆਦੀ ਚੋਣ ਚਾਣ ਚੰਗੀ, ਥਣ ਬੜਾ ਚੰਗਾ ਵਾ, ਗਾਲੇ ਪਾਸੇ ਵਿਖਾ ਲਓ, ਚਾਰ ਦੰਦ ਹੋਊਗੀ।
ਠੀਕ ਹੈ।
ਝੋਟੀਆਂ ਉਤਰਾ ਉਹਨਾਂ ਜਿਹਨਾਂ ਕੋਲ ਲਈਆਂ ਉਹ ਕਹਿੰਦੇ ਵੀ 15-15 ਲੀਟਰ ਦੁੱਧ ਕੱਢਣਗੀਆਂ, ਪਰ ਜੇ 12 ਵਾ ਮੈਲਾ ਸੁੱਟ ਕੇ 13 ਕਰ ਜੂਗੀ।
ਠੀਕ ਠੀਕ।
ਤੇ ਐਵੇਂ ਮਤਲਬ ਕਿ 15 ਕਹਿ ਦਈਏ ਉਹ ਗੱਲ ਦਾ ਮਜ਼ਾ ਨਹੀਂ। ਤੇ ਮੁੱਲ ਅੱਜ ਜਾਇਜ਼ ਜਿਹੜੇ ਕਰਨੇ ਆ।
ਜੈ ਜੀ।
ਝੋਟੀ ਤੇ ਆ 1.30 35 ਦੀ, 1.20 ਦੀ ਦੇ ਦਈਏ।
ਠੀਕ ਹੈ।
ਕਿਉਂ ਭਾਉ ਨਿਸ਼ਾਨ ਸਿਆ ਜੱਗੀ ਦੱਸ ਤੂੰ ਵੀ ਅੱਜ
ਜੈ ਜੀ ਜਾਣ ਦੋ। ਨਹੀਂ, ਜੈ ਜੀ ਜਾਣ ਦੋ ਅੱਜ।
ਇਹ ਥੋੜਾ ਜਾਇਜ਼ ਜਿਹਾ ਕਰ ਦਈਏ, ਅੱਜ ਜਾਇਜ਼ ਕਰ ਦਈਏ।
ਕਿੰਨੇ ਡਾ ਦਈਏ? 5 ਡਾ ਦਈਏ 15 ਦੀ।
1000 ਹੋਰ ਮਾਨ।
ਨਹੀਂ ਨਿਸ਼ਾਨ ਸਿਆ, 1.10 ਦੀ ਦੇਣੀ,
ਇੱਕ 10 ਦੀ ਵੇਖ ਲਓ ਝੋਟੀ,
ਇੱਕ 10 ਦੀ।
1.10 ਦੀ ਕੱਟੀ ਦੇ ਦਾਂਗੇ,
ਇਹ ਤੋਂ ਜਾਇਜ਼
ਲਓ ਜੀ, ਯਾਰ ਕੀ ਜ਼ਿਆਦਾ ਹੀ ਆਈਟਮ ਕਰਾਉਣ ਦੇ ਬਾਈ ਹੋਣੀ ਤੇ।
1.10 ਦੀ ਦੇ ਦਾਂਗੇ, ਜਿਹੜਾ ਮਰਜ਼ੀ ਕੋਈ ਲੈ ਜਾਏ, ਕੋਈ ਉਹੋ ਜੀ ਗੱਲ ਨਹੀਂ ਆਪਾਂ ਕਰ
ਵੇਖੋ ਬਾੜ ਸਾਹਿਬ, ਮਤਲਬ ਵੀ ਝੋਟੀ ਇਹ
ਮਿਲਦੀ ਨਹੀਂ ਗੀ।
ਹਾਂ, ਸਹੀ ਗੱਲ ਜੀ।
ਮਿਲਦੀ ਨਹੀਂ ਇਹੋ ਜੀ। ਹਾਂਜੀ,
ਇਹ ਸਿਰਫ ਮੱਤੇ ਵਾਲੋਂ ਹੀ ਆ।
ਵੇਖੋ ਕੱਟੀ ਬਹੁਤ ਜ਼ਿਆਦਾ ਚੰਗੀ ਆ।
ਇੱਕ ਆ ਭਰਾ ਸਾਡਾ ਨਾਲ ਗਿਆ, ਪੁੱਛ ਲਓ ਭਾਵੇਂ ਇਹਨੂੰ ਵੀ, ਮਤਲਬ ਕਿ ਇਹ ਵੀ
ਹਾਂਜੀ ਹਾਂਜੀ।
ਨਹੀਂ, ਮਾਲ ਬਹੁਤ ਚੰਗਾ ਵੀਰ, ਸਾਫ ਸੁਥਰਾ, ਚਵਾਈ ਦੀਆਂ ਇੱਕ ਨੰਬਰ ਝੋਟੀਆਂ ਵਾ, ਦੁੱਧ ਵਾਲੀਆਂ।
YouTube ਤੇ, ਪਰ ਮਤਲਬ ਕਿ ਛੋਟਾ
ਠੀਕ
ਹਾਂ, ਕੋਈ ਜ਼ਿਆਦਾ ਨਹੀਂ
ਮੁਨਾਫਾ, ਕੋਈ ਜ਼ਿਆਦਾ ਨਹੀਂ ਜੇ
ਠੀਕ।
ਇਹ ਚ।
ਵੀ ਕੋਈ ਜ਼ਿਆਦਾ ਨਹੀਂਗਾ, ਕੋਈ 2-3 ਹਜ਼ਾਰ ਰੁਪਈਏ ਦੇ ਸਿਰਫ ਬਾਈਟ ਦੇ ਨਾਲ ਮਾਈ ਮਾਲ ਵੇਚਣ ਦੇ ਤੇ ਵੇਖਦਾ ਵੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਕੱਲ ਵੇਖ ਲਓ ਵੀਡੀਓ 'ਚ ਵੀ ਵੇਖੀਆਂ ਤੇ ਚਾਰ ਝੋਟੀਆਂ ਉਤਰਾ ਵੇਖੀਆਂ।
ਵੇਖਦਾ ਹੀ ਜਾਂਦਾ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਵੀਡੀਓ ਆ ਕੀ ਚੱਲੀ ਤੁਹਾਡੀ ਤੇ।
ਬਹੁਤ ਭੈਣ ਭਰਾਵਾਂ ਨੇ ਸਾਥ ਦਿੱਤਾ।
ਆਹ ਵੇਖੋ, ਆਹ ਚੀਜ਼ ਵੇਖੋ ਕੀ ਚੀਜ਼ ਵਾ।
ਇਹ ਥੋੜੀ
ਇਹ ਆ ਵੇਖੋ,
ਬੜੀ ਸੁਥਰੀ ਸਾਥਰੀ ਝੋਟੀ
ਜਿਹੀ ਧੱਕ ਗਾਂ ਵਾ ਕਿਤੇ,
ਆ ਵੇਖੋ,
ਆ, ਬਾਹਲੀ ਚੰਗੀ।
ਕੱਟੀ ਦਾ ਕਿਤੇ ਅੰਤ ਬੰਨਾ ਹੀ ਕੋਈ ਨਹੀਂ,
ਹਾਂ,
ਆਹਾ, ਬਹੁਤ ਜ਼ਿਆਦਾ ਚੋਣ ਚੰਗੀ।
ਬਹੁਤੀ ਚੋਣ ਚੰਗੀ ਆ। ਇੱਧਰ ਇੱਧਰ ਵਿਖਾ ਲਓ ਇੱਕ ਮਿੰਟ,
ਖੋਲ ਜੱਗੀ।
ਇਹ ਆ ਵੇਖੋ, ਆ
ਇੱਧਰ ਵਿਖਾ ਲਓ। ਕੱਟੀ ਕੋ ਹੋਊਗਾ 12 ਲੀਟਰ ਦੁੱਧ, ਪਰ 11 ਨਾ ਦੇਵਾਂਗੇ, 4 ਦੰਦ ਆ। ਇਹ ਕੱਟੀ ਆਈ 15 ਕਿਲੋ ਦੁੱਧ ਦੀ ਗਰੰਟੀ।
15 ਕਿਲੋ ਵਾਲੀ।
ਹਾਂ, ਉਹ ਆਂਦੇ 15 ਕੱਢੂ।
ਠੀਕ ਠੀਕ ਹੈ,
ਹੁਣ ਵੀ ਆ ਭਾਜੀ ਨਹੀਂ ਡਏ ਲੈਣ, ਇਹਨਾਂ ਨੂੰ ਬੰਦੇ ਨਾਲ ਗੱਲ ਕਰਾਈ ਆ, ਨਹੀਂ ਕੱਢ ਜਿਹੜੀ ਪਰੇ।
ਠੀਕ ਹੈ।
ਜਿਆਦੀ ਕੁਆਲਿਟੀ ਵਾਲੀ ਆ। ਥੋੜਾ ਜਿਹਾ ਲੇਵੇ ਦੀ ਧੱਕ ਥੋੜੀ ਜਿਹੀ ਮਾੜੀ ਗਾਂਹ ਨੂੰ।
ਹਾਂਜੀ, ਥੋੜੀ ਜਿਹੀ ਗਾਂਹ ਹੁੰਦਾ, ਚਲੋ ਹੈ ਚੰਗੀ ਆ।
ਮਾਲਕ ਦੀ ਕਿਰਪਾ ਨਾਲ ਉਤਰਾ ਵੀ ਮੇਲਾ ਲੱਗਾ ਰਹਿੰਦਾ, ਵੇਖੋ ਵੀ ਗਾਹਕ ਕਿਸ ਤਰ੍ਹਾਂ ਹੁਣ ਵੀ ਆਏ ਆ।
ਹਾਂਜੀ ਹਾਂਜੀ, ਬੇਲ ਬੂਲ ਬਹੁਤ ਚੰਗੀ ਆ ਤਾਂ ਝੋਟੀ ਦੀ, ਜ਼ਿਆਦਾ ਹੀ ਲੰਮੀ ਹੈ।
ਇਹ ਕੁਆਲਿਟੀ
ਲੈ ਵੀ
ਬਾਕੀ ਸਾਨੂੰ ਉਮੀਦ ਨਹੀਂ ਸੀ, ਪਰ ਜਿੰਨਾ ਭੈਣ ਭਰਾਵਾਂ ਨੇ ਸਾਥ ਦਿੱਤਾ ਸਾਡੇ ਨਾਲ, ਹਾਂਜੀ, ਬਹੁਤ ਜ਼ਿਆਦਾ ਕੀਤਾ।
ਸਿੰਘ ਵੀ ਚੰਗੇ ਆ। ਹਾਂਜੀ ਹਾਂਜੀ, ਚਲੋ ਜਾਣ ਦਿਓ।
ਬਹੁਤ ਜ਼ਿਆਦਾ ਸੰਯੋਗ ਭੈਣ ਭਰਾਵਾਂ ਦਾ ਮਿਲ ਰਿਹਾ ਹੈ। ਲਾ ਕੇ ਕੀ ਬੱਚਾ ਇਹਦੀ ਲਾ ਬੱਚਾ ਮਾੜਾ ਜਿਹਾ ਚੱਲੇ।
ਜੱਗੀ ਲਾ ਬੱਚਾ ਇਹਨੂੰ।
ਧਾਰਾਂ ਦੋਵਾਂ ਕਮਈਆਂ ਦੀਆਂ ਤੁਹਾਨੂੰ ਵਿਖਾਲਦੇ ਕਿਤੇ ਚੋਣ ਉਹਦੀ ਵੀ ਕੱਟੀ ਦੀ ਗਾਂਹ ਦੀ ਗੱਲ ਆ। ਸੁੱਟ ਬੱਚੇ ਦੇ ਦੁੱਧ।
ਪਿੱਛੇ ਦੇ ਮੇਲੇ ਲੱਗੇ ਆ, ਵੇਖੋ ਪਿੱਛੇ ਤੁਹਾਨੂੰ ਵਿਖਾਉਂਦੇ ਜੀ।
ਗਾਹਕ ਬੜਾ, ਮਾਲਕ ਦੀ ਕਿਰਪਾ ਨਾਲ ਬਹੁਤ ਭੈਣ ਭਰਾ ਪ੍ਰੇਮ ਕਰਦੇ ਆ, ਤੇ ਬਹੁਤ ਭੈਣ ਭਰਾ ਪ੍ਰੇਮ ਕਰਦੇ ਆ।
ਆ ਵੇਖੋ ਮੇਲੇ ਹੀ ਲੱਗੇ ਪਿੱਛੇ ਦੇ। ਹਾਂਜੀ ਹਾਂਜੀ,
ਮੈਂ ਕੋਈ ਨੀ, ਕੋਈ ਪਸ਼ੂ
ਹੁਣ ਮਾਲ ਜਿੱਦਣ
ਚਲੋ।
ਲੈ ਵੇਖੋ, ਮਾਲ ਆ ਕੇ ਤੁਹਾਨੂੰ ਵਿਖਾਉਣੇ, ਕੋਈ ਗੱਲ ਨਹੀਂ ਕਰਨੀ।
ਆਉਂਦਾ ਵਾ ਨਾ, ਸੋਮਵਾਰ ਆ ਗਿਆ, ਮੰਗਲਵਾਰ ਆ ਗਿਆ, ਮਾਲ ਮਲ ਕੇ 7-8 ਮਹੀਆਂ ਆਉਂਦੀਆਂ, ਵੇਚਦਾ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ
ਕਈ ਭੈਣ ਭਰਾ ਕਹਿੰਦੇ ਵੀ ਥੋੜੀ ਜਿਹੀ ਵੀਡੀਓ ਤੁਹਾਡੀ ਲੇਟ ਆਉਂਦੀ, 8 ਦਿਨਾਂ ਬਾਅਦ ਕਿ ਪਾਉਂਦੇ ਜੀ। ਮਾਲ ਥੋੜਾ ਜਿਹਾ ਉਸ ਤਰ੍ਹਾਂ ਵੀ ਭੈਣ ਭਰਾ ਆ ਜਾਂਦੇ, ਲੈ ਜਾਂਦੇ ਆ।
ਹਾਂਜੀ ਹਾਂਜੀ,
ਬੜਾ ਹੀ ਜ਼ਿਆਦਾ ਹੀ ਸੰਯੋਗ ਦੇਣ ਡੇ ਆ, ਉਮੀਦ ਨਾਲੋਂ ਵੱਧ।
ਸੋਮਵਾਰ ਤੋਂ ਸੋਮਵਾਰ ਮਾਲ ਆਉਂਦਾ ਹੀ ਆਉਂਦਾ।
ਸੋਮਵਾਰ ਮੰਗਲਵਾਰ ਮਾਲ ਆ ਜਾਂਦਾ। ਆ ਚਵਾਈ ਵੇਖਿਓ ਕੱਟੀ ਦੀ,
ਹਾਂ ਹਾਂ
ਆ ਵੇਖੋ ਮੜਾ ਮੜਾ
ਇਹ ਥਣ ਵੇਖੋ ਕਿਤੇ ਗੁਲਾਬੀ ਥਣ, ਜਿੱਦਾਂ ਮੰਨਦੇ ਲੋਕ ਵੀ ਗੁਲਾਬੀ ਥਣ ਵਾ।
ਹਾਂ,
ਜੇ ਬੜਾ ਧੋ ਲੈਣੇ ਥਣ ਪੁੱਤ, ਪਾਣੀ ਲਿਆ ਜਾ ਫੜ ਕੇ ਵੱਡੀ।
ਠੀਕ ਆ, ਠੀਕ ਆ, ਰਹਿਣ ਦੋ।
ਵੇਖੋ ਚਵਾਈ।
ਚਵਾਈ ਜਾਂ ਮਗਾਈ ਆ ਥੱਲੇ ਕੋ ਭਾਂਡਾ
ਮੈਂ ਕਿਹਾ ਕੋਈ ਗੱਲ ਹੀ ਨਹੀਂ ਭਾਊ, ਥੱਲੇ ਇਹਦੇ ਮਰ ਕੇ ਧਰਤੀ ਮਾਤਾ ਵਾ, ਇਹਦੇ ਵਿੱਚ ਤੇ ਗੱਲ ਦਾ ਸੋਨਾ ਉਗਦਾ, ਸਾਰਾ ਕੁਝ ਹੀ ਕਹਿ ਦਿੰਨੇ।
ਵੇਖੋ ਜੀ,
ਠੀਕ ਹੈ।
ਵੇਖੋ ਚੋਣ ਵੇਖੋ
ਜਿਆਦੀ ਚੋਣ ਚੰਗੀ ਆ।
ਕਿੰਨੇ ਜਾਣੇ ਬੈਠੇ ਆ, ਕੱਟੀ ਨੂੰ ਕੋਈ ਪਰਵਾਹ ਨਹੀਂ ਆ।
ਇਹ ਭਾਜੀ ਹੋਣੀ ਵੀ ਪੈਸੇ ਲਾਉਣ ਡੇ ਆ, ਸ਼ਾਇਦ ਇਹਦਾ ਸੌਦਾ ਹੋ ਹੀ ਜਾਵੇ, ਲਾਉਣ ਡਏ ਆ ਪੈਸੇ।
ਠੀਕ ਆ, ਠੀਕ ਹੈ।
ਮੰਗਦੇ ਤਾਂ ਉਤਰਾ 140 ਆ।
ਮੈਂ ਕਿਹਾ ਕੋਈ ਗੱਲ ਨਹੀਂ ਜੀ।
ਮੈਂ ਕਿਹਾ ਜਿਹੜਾ ਮਰਜ਼ੀ ਬਹਿ ਜਾ, ਵੇਖੋ ਬਹੁਤ ਠੰਡੀ ਸੀਲ ਹੈ ਕੱਟੀ ਦੇ।
ਹਾਂਜੀ, ਸੋਨਾ ਨਿਰਾ ਹੀ ਸੋਨਾ।
ਭਾਜੀ ਉਹਨੇ ਖਰੀਦਣ ਦੇ, ਭਾਵੇਂ ਉਹਨਾਂ ਕੋਲ ਪੁੱਛ ਲਓ ਵੀ ਕਿੱਦਾਂ ਦੀ ਚੋਣ ਚੰਗੀ ਆ।
ਆਹ ਵੇਖੋ।
ਬਹੁਤ ਹੀ ਵਧੀਆ ਚਵਾ ਝੋਟੀ ਦਾ।
ਹਾਂਜੀ
ਮਹਾਰਾਜ ਬਾਬਾ ਸ਼ੇਰ ਫਤਿਹ ਹਰ ਕੋਈ ਭਲਾ ਕਰੇ ਮਹਾਰਾਜ ਵਾਹਿਗੁਰੂ ਖਾਲਸਾ ਮਹਾਰਾਜ।
ਅਸੀਂ ਮਾਲ ਲਿਆਉਨੇ ਬਾੜ ਸਾਹਿਬ ਥੋੜਾ ਆ ਜਾ ਉੱਥੋਂ ਪੈਸੇ ਨਗਦ ਦੇ ਕੇ ਮਾਲ ਅਸੀਂ ਉਹ ਲੈਂਦੇ ਜਿਹੜਾ ਸਾਡੇ ਪਾਸ ਵਾ, ਜਿਹੜਾ ਫੇਲ ਅਸੀਂ ਮਾਲ ਨਹੀਂ ਲੈਂਦੇ।
ਹਾਂਜੀ ਹਾਂਜੀ, ਠੀਕ ਹੈ,
ਕੋਈ ਬੰਦਿਆਂ ਨੂੰ ਕਹਿੰਦੇ ਰਹਿੰਦੇ ਲੈ ਜਾਓ, ਅਸੀਂ ਕਿਹਾ ਵੀ ਅਸੀਂ
ਠੀਕ ਹੈ ਜੀ ਭਾਜੀ,
ਠੀਕ ਓਕੇ।
ਮੈਂ ਨਾ ਕੋਈ ਗੱਲ ਨਹੀਂ ਕਰਨੀ ਜੀ।
ਓਕੇ ਜੀ।
ਬਾਕੀ ਡੇ ਆਏ ਗੱਲ ਕਰਨ, ਇਹਨਾਂ ਕੋਈ 140 ਉਤਰਾ ਮੰਗਣ ਡੇ ਆ।
ਇੱਧਰ ਵੇਖੋ, ਮੈਂ ਕਹਿਣਾ ਇੱਕ ਤੇ ਹੈਗਾ ਨਾ ਵੀ ਉਹ ਆਂਦੇ ਵੀ ਇਹਦੇ ਵਿੱਚ ਧਾਰਾਂ।
ਠੀਕ। ਆਹ ਵੇਖੋ, ਆਂਦੇ ਵੀ ਜੇ ਬੋਤਲ 'ਚ ਚੋ ਸਕਦੇ ਆ।
ਬੋਤਲ 'ਚ ਚਵਾਈ ਹੋ ਜੂਗੀ।
ਆਹ ਵੇਖੋ, ਆ
ਐ ਮਤਲਬ
ਸਾਰੀਆਂ ਦੀ ਚੁਆਈ ਭਾਜੀ ਇਸ ਤਰ੍ਹਾਂ ਹੀ ਆ।
ਚਲੋ ਠੀਕ ਹੈ ਜੀ।
ਇਧਰ ਦੇਖੋ ਬਾਹਰ ਦਾ ਐ ਕੀ ਡੱਬੇ ਜੀ ਕਿੰਨਾ ਦੇਖ ਲਓ ਇਧਰ।
ਹਾਂ ਸਹੀ ਗੱਲ। ਹਾਂ
ਥੋੜੀ ਜਿਹੀ ਵੀਡੀਓ ਲੰਮੀ ਬਣ ਜਾਣੀ, ਨਹੀਂ ਤੇ ਮਈਆਂ ਸਾਰੀਆਂ ਦੇ ਬੱਚੇ ਲਾ ਲਾ ਵਿਖਾਲ ਦੇ। ਤੇ ਬਾੜ ਸਾਹਿਬ ਮੁੱਲ ਜਾਇਜ਼ ਹੀ ਕਰਨਾ ਵਾ। ਝੋਟੀ ਦੇ ਆ 1.5 ਲੱਖ ਦੀ, ਝੋਟੀ ਦਾ 1.30 ਮੁੱਲ ਕਰ ਲਈਏ। ਕਿਉਂ ਭਾਉ ਨਿਸ਼ਾਨ ਸਿਆ, 1.30 ਦੀ
ਜਾਇਜ਼ ਜਾਇਜ਼ ਕਰ ਦੋ।
ਨਹੀਂ ਜਾਇਜ਼ ਕਰਕੇ ਆਪਾਂ ਦੇ ਦੇਣੀ ਆ ਭਾਊ, ਇਹਨੂੰ ਭਾਊ ਨੂੰ ਦੇ ਦੇਣੀ ਆ ਅੱਜ,
ਦੇ ਦਈਏ। ਚਲੋ ਇਹ ਦੇ ਆ ਭਾਜੀ ਹੋਣੀ, ਸ਼ਾਇਦ ਕੋਈ ਗੱਲ ਬਣ ਜਾਵੇ।
ਬਾਕੀ ਝੋਟੀ ਇਹ ਤੁਹਾਨੂੰ ਪਤਾ ਵਾ।
ਠੀਕ ਆ।
1.20 ਦੀ ਦੇ ਦਾਂਗੇ। ਠੀਕ ਆ ਨਿਸ਼ਾਨ ਸਿਆ?
ਠੀਕ ਹੈ ਜੀ, ਠੀਕ ਹੈ,
ਨਹੀਂ ਇਹਨੂੰ ਭਾਊ ਨੂੰ ਝੋਟੀ ਦੇਣੀ ਆ, ਮੇਰਾ ਮੁਲਾਜ਼ਮ ਯਾਰ, ਇਹਨੂੰ ਝੋਟੀ ਦੇਤੀ ਆਪਾਂ 1,16,000 ਦੀ, ਬਸ ਦੇਤੀ ਆ।
ਠੀਕ ਹੈ ਜੀ, ਦੇਤੀ ਆ ਕੇ।
ਤੂੰ ਘਾਟਾ ਹੀ ਪਾਏਗਾ ਮੇਰਾ ਜਿਹਾ ਪਤਾ
ਮੈਂ ਕਿਹਾ ਦੇ ਉਹ ਯਾਰ ਇਹ ਮੁਲਾਜ਼ਮ
ਠੀਕ ਹੈ ਜੀ,
ਚੰਗਾ ਹੈ।
ਯਾਰ ਆਪਣਾ ਇੱਥੇ ਰਿਹਾ ਆਪਣੇ ਇਲਾਕੇ 'ਚ।
ਮੇਰੀ ਗੱਲ ਸੁਣ, ਸੱਚਾਈ ਵਾਲੀ ਗੱਲ, 1.15 ਦੀ ਲਈ ਤੇ ਕੀ
1,16,000 ਦੀ। ਚਲੋ ਕੋਈ
ਉਹ ਮੈਂ ਕਿਹਾ
ਸੇਵਾ ਨਹੀਂ।
ਨਹੀਂ,
ਫਿਰ ਕੀ, ਕੋਈ
ਚੱਲ
ਕੋਈ ਨਹੀਂ,
ਗੱਲ ਹੀ ਨਹੀਂ, ਤੇ ਦੇਤੀ ਆ।
ਚਲੋ ਆਹ ਚਲਾਓ ਕੰਮ। ਚਲੋ ਬਹਿ ਜਾਓ ਭਾਜੀ ਇੱਕ ਮਿੰਟ, ਬਹਿ ਜਾਓ ਇੱਕ ਮਿੰਟ ਭਾਜੀ।
ਆ ਚਲਾਓ। ਮੈਂ ਕਿਹਾ ਬਹਿ ਜਾ ਭਾਜੀ ਹੁਣ। ਆਹ ਵੇਖੋ ਹੁਣ ਝੋਟੀ, ਚਾਰ ਦੰਦ।
ਇਹ ਕੱਟੀ ਜੇ ਚਾਰ ਦੰਦ, ਸੂਈ ਨੂੰ ਅੱਜ ਇਹਨੂੰ ਝੋਟੀ ਨੂੰ ਹੋ ਗਿਆ 5 ਦਿਨ।
ਠੀਕ ਹੈ। ਆਹ ਵੇਖੋ, ਵੇਖੋ ਜੀ।
ਆ ਬਹਿ ਕੇ ਨਿਸ਼ਾਨ ਮਾਰਦਾ ਆ, ਬਹਿ ਨਿਸ਼ਾਨ ਆ। ਬੱਚੇ ਬੱਚੇ ਗਾੜੀ ਬੱਧੇ ਆ। ਜਿਆਦੀ ਚੋਣ ਚਾਣ ਚੰਗੀ ਆ।
ਹਲ ਪਸਮੀ ਨਹੀਂ ਨਾ, ਪਸਮੂ ਕਿਤੇ ਫੇਰ ਗੱਲ ਬਣੂ।
ਬਸ ਮੁ ਕੋਈ ਨਹੀਂ, ਮਾਰ ਦੋ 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 ਧਾਰਾਂ। ਜਿਆਦੀ ਚੋਣ ਚੰਗੀ ਜਿਆਦੀ।
ਹਾਂ ਪੋਲੀ ਹੈ, ਪੋਲੀ ਪੋਲੀ।
ਇਹਦੇ ਕੋਲ 9 ਲੀਟਰ ਇਸ ਵੇਲੇ ਬੋਲਾ ਵਾ ਕੱਟੀ ਕੋਲ 9 ਲੀਟਰ, ਤੇ ਠੰਡੀ ਇੰਨੀ ਵੀ ਕਿਤੇ ਗੱਲਾਂ ਹੀ ਗਾਂਹ ਦੀਆਂ।
ਆ ਵੇਖੋ, ਕਿਸੇ ਦੇ ਵੀ ਨਹੀਂ ਭੂਰ ਛਟਾਂ ਦਾ।
ਜੱਗੀ ਤੋੜ ਪੁੱਤ,
ਆ ਜਾਓ ਜੀ ਕੋਲ।
ਚਾਰ ਦੰਦ ਵਾ ਤੇ 9 ਲੀਟਰ ਇਸ ਵੇਲੇ ਬੋਲਾ ਵਾ।
ਠੀਕ ਹੈ ਜੀ, ਐਨੂੰ ਕੱਢ ਦੋ,
ਇਹ ਕੱਟੀ ਮਲਕੇ ਲਈ ਆ ਰਾਜਸਥਾਨ ਤੋਂ, ਹਨੂਮਾਨਗੜ੍ਹ ਤੋਂ, ਗਾੜੀ ਗੱਲ ਇਦਾਂ ਜਾ ਕੇ, ਪਰ ਕੱਟੀ ਥੋੜੀ ਜੀ ਉਹਨਾਂ ਬੰਦਿਆਂ ਕੋਲ ਚਰਾਂਦ ਚਰੂੰਦ ਤੇ ਜਾਲੀ ਰੱਖਦੇ।
ਐਨੂੰ ਜੀ। ਠੀਕ ਹੈ, ਠੀਕ ਠੀਕ ਠੀਕ।
ਇੱਧਰ ਨੂੰ ਕੱਢ ਜੱਗੀ,
ਐਨੂੰ ਕਰ
ਆਹ ਵੇਖੋ, ਤੇ ਸਿੰਗੀ ਬਹੁਤ ਜ਼ਿਆਦੀ ਕੁਆਲਿਟੀ ਦੀ।
ਸਿੰਘ ਦੀ ਜਿਹੜੀ ਕਿ ਇੱਕ ਵਾਰੀ ਚੰਗੀ ਤਰ੍ਹਾਂ ਕੁਆਲਿਟੀ ਵਿਖਾ ਲਓ ਵੀ ਕੀ ਚੀਜ਼
ਹਾਂ
ਥੋੜੀਆਂ ਪੈੜੇ ਪੂੜੇ ਚ ਆਈਆਂ ਵਾ, ਤਦ ਕਰਕੇ ਟੁੰਬੀਆਂ ਟੁੰਬੀਆਂ ਵਾ।
ਤੂੰ ਫੜੋ ਫੇਰ।
ਆ ਪੀੜ ਆਪੇ ਲੱਪੇ ਲੱਗੇ
ਇਹ ਐਨੂੰ ਕਰੋ ਸਿੰਘ ਮਗਾ। ਇਹ ਆਹ ਵੇਖੋ ਸਿੰਘ ਦਾ।
ਐਦਾਂ ਮੇਲੇ ਲੱਗੇ ਰਹਿਣਗੇ ਬਾਕੀ।
ਹਾਂ ਕਰੋ ਮੂੰਹ, ਹਾਂ ਕਰ ਦੋ ਮਗਾ। ਆਹ ਵੇਖੋ ਸਿੰਘ।
ਉਹ ਜੇ ਮਾਲ ਸਾਫ ਤੇ ਭਾਅ ਦੇਣੇ ਤੇ ਫੇਰ ਮੇਲੇ ਲੱਗਦੇ ਆ ਜੱਗੀ ਸਾਹਿਬ।
ਠੀਕ ਹੈ, ਜਾਣ ਦੇ। ਹਾਂਜੀ ਹਾਂਜੀ, ਭਾ ਨਾ ਹੀ ਐਰਕੀ ਬਾਈ ਜਾਂਦਾ, ਐਰਕੀ ਮੁੱਲ ਹੀ ਜਾਇਜ਼ ਹੀ ਕਰਨੇ।
ਮਾਲ ਭਾਅ ਨਾ ਸਾਡਾ। ਹਾਂ ਆਉਣ ਬਾਕੀ ਵੀਰ ਹੋਣੀ ਕੋਈ ਵੀ ਭੈਣ ਭਰਾ, ਮਾਣ ਰੱਬ ਜਿੰਨਾ ਹੋਊਗਾ ਵੀ ਰੱਬ ਜਿੰਨਾ ਮਾਣ ਹੋਊਗਾ। ਇੱਕ ਵਾਰੀ ਇੱਧਰ ਆਹ ਚੀਜ਼ ਵਿਖਾ ਲਓ, ਇੱਕ ਮਿੰਟ, ਆਹ ਚੀਜ਼ ਜਰੀ ਕੁ ਵਿਖਾ ਲਓ, ਵੇਖੋ ਕੀ ਚੀਜ਼ ਵਾ।
ਆਹ ਲੋ, ਕੱਟੀ ਨੂੰ ਹੱਥ ਹੀ ਲੱਗਾ ਵਾ। ਆਹ ਵੇਖੋ,
ਇੰਨੀ ਬੂਥੀ ਆ ਕੌਲੀ 'ਚ ਪਾਣੀ ਪੀਣ ਵਾਲੀ।
ਸਹੀ ਗੱਲ, ਸਹੀ ਗੱਲ।
ਕੱਟੀ ਦਾ ਮੁੱਲ ਤੇ ਨਿਸ਼ਾਨ ਸਿਆ ਇੱਕ ਦਸ ਕਰ ਲਈਏ।
ਪਤਾ ਗੱਲ ਕੀ ਵੀਰ ਜੀ, ਪਹਿਲੇ ਫੋਨ ਤੇ ਵੇਚਣੀਆਂ ਆਪਾਂ।
ਕੱਟੀ ਤੇ ਇੱਕ ਦਸ ਦੀ ਆ, ਇੱਕ ਦਸ ਦੀ ਆ।
ਪਹਿਲੇ ਫੋਨ ਤੇ
ਹਾਂ
ਇਹ ਮੇਰਾ ਭਰਾ ਚਲੋ ਆਇਆ ਵਾ, ਕੱਟੀ 95,000 ਦੀ ਦੇਣੀ ਹੈ। ਠੀਕ ਆ ਬਾਬੂ?
ਦੋ ਹੋਰ ਛੋੜ,
ਚੱਲ ਪੰਜ ਹੀ ਲਾ ਦੇ।
ਦੋ ਹੋਰ ਛੋੜ, 90 ਦੀ, 90,000 ਦੀ ਦੇਣੀ ਆ।
90,000 ਦੀ, 90,000 ਦੀ ਮਿਲਣੀ ਨਹੀਂ ਕਿਤੇ ਉਹ।
ਜੱਗੀ ਹੈ ਕੋਈ ਗੁੰਜਾਇਸ਼ ਦੱਸ ਆ ਇੱਧਰ, ਹੈ ਕੋਈ ਗੁੰਜਾਇਸ਼?
ਜੱਗੀ ਦੱਸ ਹੁਣ 90 ਦੀ।
90 ਦੀ ਆਖਿਆ, ਜੇ ਗੁੰਜਾਇਸ਼ ਤੇ ਪੁੱਤ ਦੱਸ ਦੇ।
ਵੇਖ ਲਓ, ਬਿਲਕੁਲ ਜਾਇਜ਼ ਮੁੱਲ ਆ, ਭਾਵੇਂ ਜਿੱਦਾਂ ਮਰਜ਼ੀ ਆ।
ਜੇ ਵੇਖ ਲੈ ਖਾਣਾ ਤੇ ਕਰਦੇ ਹੋਰ ਜੋ ਕਰਨਾ ਜੋ ਕਰ।
ਯਾਰ ਹੋਰ ਮਾਨ ਕਰ ਦਾਂਗੇ,
ਚਲੋ ਜੱਗੀ ਨੇ ਆਖਤਾ ਕਰ ਦਾਂਗੇ,
ਲਓ ਜੀ, ਇੱਕ ਘੱਟ 90
ਯਾਰ ਹੋਰ ਮਾਨ ਕਰ ਦਾਂਗੇ।
ਕਰ ਦਾਂਗੇ। ਵੇਖੋ ਕੱਟੀ
ਦੀ ਆਂਦੀ ਆ। ਵੇਖੋ ਜੀ।
ਕੱਟੀ ਬਾਕੀ ਚੋਣ ਵੀ ਚੰਗੀ ਨੰਬਰ
ਜਿਆਦੀ ਚੰਗੀ ਆ।
ਠੀਕ ਹੈ ਜੀ।
1।
ਆਹ ਪੀਸ ਵੇਖੋ, ਪਿਓਰ ਦੋਂਦੀ, ਪਰਸੋਂ ਦੀ ਸੂਈ, ਮੂੰਹ ਪੁੱਟ ਕੇ ਵਿਖਾਲ ਦਿੰਦੇ, ਪਿਓਰ ਦੋਂਦੀ।
ਆਹ ਵੇਖੋ, ਦੋਂਦੀ ਪਿਓਰ। ਇਹ ਬਾਈ ਤੁਹਾਡੇ ਜਿੱਡੀ ਆ ਪਿਓਰ।
9 ਤੋਂ 10 ਕਿਲੋ ਕੱਟੀ ਕੋ ਬੋਲਾ ਤੇ ਕਿਤੇ ਚੋਣ ਤੇ ਕੱਦ ਵੇਖੋ, ਤੋਰ ਜੱਗੀ ਇਹਨੂੰ ਕੱਢ ਪੁੱਤ।
ਠੀਕ ਹੈ ਜੀ, ਠੀਕ,
ਇੱਧਰ ਆਹ ਚੀਜ਼ ਵੇਖ, ਸਿੰਗਲ ਹੱਡੀ ਤੇ ਪਿੱਠ ਪੁੜਾ ਕੁੜੀ ਹਵੀ ਦਾ ਜ਼ਿਆਦਾ ਚੰਗਾ।
ਇੱਥੇ ਆਉਣ ਡਈ
ਅਗਲੇ ਸੂਏ ਨੂੰ ਕੱਟੀ 2.5 ਲੱਖ ਦੀ ਬਣੂਗੀ।
ਸਹੀ ਗੱਲ ਹੈ,
ਵੇਖੋ ਥਣ ਕੱਟੀ ਦਾ ਇੱਕ ਵਾਰੀ ਲਾਗੇ ਕਰਕੇ ਵਿਖਾ ਲਓ।
ਚੋਣ ਫਿਰ ਬਹੁਤ ਚੰਗੀ ਹੈ,
ਪਿਓਰ ਦੋਂਦੀ ਆਖਣ ਨੇ ਬਾਈ ਹਣੀ। ਤੇ ਰੰਗ ਵੇਖੋ ਕਿੱਡਾ ਰੰਗ ਬਾਜ ਕਿੱਡੀ ਸੋਹਣੀ ਆ।
ਹਾਂਜੀ, ਦੋਂਦੀ ਆ, ਦੋਂਦੀ ਕੱਟੀ ਹੋਊਗੀ। ਵੇਖੋ ਕਿੱਡੀ ਸੋਹਣੀ ਆ, ਸ਼ਕਲ ਦੀ ਬਹੁਤ ਸੋਹਣੀ ਆ, ਬਹੁਤ ਚੰਗੀ।
ਸਹੀ ਗੱਲ, ਜਾਣ ਦੋ ਜੀ।
ਮੈਂ ਪਿੱਠ ਪੁੜਾ ਬਹੁਤ
ਚੋਣ ਬਹੁਤ ਚੰਗੀ ਆ, ਥਾਣ ਬੜਾ ਚੰਗਾ। ਤੀਜੇ ਦਿਨ ਵੀ ਸੂਈ ਆ, 9-10 ਕਿਲੋ ਹੁਣ ਵੀ ਕੱਟੀ ਕੋ ਬੋਲਾ ਵਾ।
ਤੇ ਕੱਟੀ ਨੂੰ ਥਣ ਬਹੁਤ ਚੰਗਾ ਲੱਗਾ।
ਪਾਲ ਬੜਾ ਤੇ ਪਾਲ ਬੜਾ, ਮਗਰ ਵੀ ਕੱਟੀ ਤੇ ਮਗਰ ਵੀ ਕੱਟੀ। ਆਹ ਚੀਜ਼ ਬੜੀ ਆ, ਪਿੱਠ ਵਿਖਾ ਲਓ ਕੁੜੀ ਹਰੀ ਦੀ ਕੀ ਚੀਜ਼ ਵੀ, ਪਿੱਠ ਬੜੀ ਚੌੜੀ।
ਹਾਂ, ਪਿੱਠ ਵੇਖੋ ਕਿੰਨੀ ਚੌੜੀ ਆ ਉਹਦਾ। ਤੇ ਗਾੜੀ ਵੇਖੋ, ਆਹ ਵੇਖੋ ਇੰਨੀ ਠੰਡੀ।
ਤੇ ਇੱਧਰ ਵੇਖੋ, ਇੱਧਰ ਫਿਰ ਵੇਖੋ, ਆ ਵੇਖੋ, ਆ ਵੇਖੋ ਕੁੜੀ ਹਰੀ ਮਗਰ ਦੀ ਐਉਂ ਬਹਿ ਕੇ ਭਾਵੇਂ ਨਾ ਐਦਾਂ ਤਰ੍ਹਾਂ ਮਰੀ ਜਾਵਾ।
ਆਹ ਵੇਖੋ, ਆਹ ਵੇਖੋ, ਲਓ ਜੀ,
ਵੇਖੋ ਫਿਰ ਐਦਾਂ ਦੀਆਂ ਸੀਲ ਕੱਟੀਆਂ ਮਿਲਦੀਆਂ ਗਾਈਆਂ ਨਾਲੋਂ ਵੱਧ।
ਬਹੁਤ ਜ਼ਿਆਦੀ ਹੈ ਚੰਗੀ ਫਿਰ।
ਕੱਟੀ ਸੀ ਇਹ ਵੀ 1.25 ਦੀ, 1.10 ਦੀ ਦੇ ਦਈਏ।
ਨਾ ਜਾਇਜ਼ ਜਿਹਾ ਜਾਣ ਦੋ ਐਤਕੀ,
ਯਾਰ ਭਾਵੇਂ ਆਂਦਾ ਤੂੰ
ਨਹੀਂ ਜਾਇਜ਼।
ਜਾਇਜ਼ ਜੀ।
ਨਾਲ ਆਇਆ ਤੂੰ ਲੈ,
ਪੰਜ ਹੋਰ
ਲਓ ਜੀ,
ਆ, ਪੰਜ ਹੋਰ।
ਤੂੰ ਦੱਸ ਦੇ ਜੱਗੀ ਹੋਰ ਜਾ ਤੇ ਦੱਸ ਦੇ ਜੇ।
2000 ਹੋਰ ਕਰਦਾ ਇਹ ਛੋਟ।
ਲਓ ਜੀ, ਹੋਰ 1 ਲੱਖ 3।
1,03,000 ਦੀ, 3000 ਦੀ ਕੱਟੀ ਦੇ ਦਾਂਗੇ।
ਹਾਂਜੀ, ਜਾਇਜ਼
ਠੀਕ ਹੈ ਜੀ, ਠੀਕ
ਮਿਲਣੀ ਨਹੀਂ ਜੇ ਇਦਾਂ ਦੀ ਕੋਈ,
ਆ ਮੁੱਲ ਬਿਲਕੁਲ।
ਹੈ ਜੀ।
ਇਹ ਮਿਲਣੀ ਨਹੀਂ ਜੇ।
1 ਲੱਖ 3 ਦੀ।
ਇੱਧਰ ਬਹਿ ਜੱਗੀ ਥੱਲੇ। ਇਹ ਝੋਟੀ ਦਿੱਤੀ ਸੀ ਤੁਹਾਨੂੰ ਫਗਵਾੜੇ ਦੱਸਿਆ ਸੀ, 1,65,000 ਦੀ ਦਿੱਤੀ, 16 ਕਿਲੋ ਦੁੱਧ ਚੋ ਕੇ।
ਆਹ ਵੇਖੋ, ਚੈੱਕ ਕਰੋ ਤੁਸੀਂ। ਹਾਂਜੀ ਹਾਂਜੀ, ਹਾਂ ਹਾਂ ਹਾਂ,
ਚੌਗੀ ਮੂੰਹ ਸੀ ਉਦੋਂ, ਕੱਟਾ ਮਗਰ ਹੀ। ਬੰਦਿਆਂ ਦਾ ਨੰਬਰ ਦੇ ਦਾਂਗੇ ਜਿੰਨਾ ਖੜੀ ਸਾਡੇ ਕੋਲ 16 ਕਿਲੋ ਦੁੱਧ ਚੋ ਕੇ 1,60,000 ਦੀ ਦਿੱਤੀ।
ਆਵੇ ਐਨੀ ਠੰਡੀ
ਠੀਕ ਹੈ ਜੀ।
ਹੁਣ ਝੋਟੀ ਕੋ 7 ਕਿਲੋ ਦੁੱਧ ਆ ਤੇ ਸਵਾ ਮਹੀਨੇ ਦੀ ਬਣੀ। ਉਹ ਤਰ੍ਹਾਂ ਮੰਗਦੇ ਸੀ ਬੰਦੇ, ਅਸੀਂ ਆਨੇ ਹਾਂ ਵੀ ਚੈੱਕ ਕਰਾ ਲਈਏ, ਪਰ ਮਾਲ ਆਉਂਦਾ ਵਾ ਬੜਾ ਤਰ੍ਹਾਂ ਤਰ੍ਹਾਂ ਦਾ, ਸੋਨੇ ਵਰਗਾ ਸੋਨਾ ਵੀ ਆਉਂਦਾ ਸੀ, ਦੇ ਦਿੰਦੇ ਜੱਗੀ ਤੋਰ ਵੱਡੀ ਝੋਟੀ ਫੁੱਲ 1,60,000 ਦੀ
ਹਾਂਜੀ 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 ਹਾਂਜੀ। ਉਦੋਂ ਕਿੰਨੇ ਦੀ ਗਈ ਸੀ? 1,60,000 ਦੀ ਉਦੋਂ ਗਈ ਸੀ ਪਈ ਵੀਡੀਓ ਜਦੋਂ।
ਫੁੱਲ। ਹੁਣ ਵੀ ਇੱਥੇ ਰੱਸਾ ਇੱਥੇ ਜੱਗੀ ਛੱਡ ਕੇ ਪੁੱਤ ਬਹਿ ਥੱਲੇ। ਇੱਧਰ ਵੇਖੋ, ਐਦਾਂ ਗਾਈਆਂ ਨੂੰ ਜਿਆਦਾ ਠੰਡੀ ਵੇਖਿਓ।
ਆਹ ਵੇਖੋ,
ਆਹ ਵੇਖੋ, ਜੇ ਅਗਲੇ ਦੇ ਘਰ ਝੋਟੀ ਇੱਕ
ਰਸਾ
ਲਓ ਜੀ,
ਡੰਗ ਵੀ ਨਾ ਮਿਲੇ ਤੇ ਜਿੰਨੇ ਦੀ ਲਈ ਓਨੇ ਪੈਸੇ ਨਾਲ ਦੇਊਗਾ।
ਠੀਕ ਹੈ ਜੀ, ਠੀਕ ਹੈ, ਜਾਣ ਦਿਓ ਜੀ,
ਇੱਕ ਡੰਗ ਵੀ ਭੰਨ ਜੇ ਤੇ, ਜੇ ਇੱਕ ਡੰਗ ਵੀ ਲੱਤ ਮਾਰ ਜੇ ਨਾ, ਜਿੰਨੇ ਦੀ ਝੋਟੀ ਦੇਵਾਂਗੇ ਓਨੇ ਰੁਪਈਏ ਨਾਲ ਹੋਰ ਦੇਵਾਂਗੇ। ਤੇ 6 ਤੋਂ 7 ਲੀਟਰ ਦੁੱਧ, ਜੇ 6 ਹੋਵੇ 7 ਹੋਵੇ।
ਆਉਣ ਦਿਓ ਜੀ।
ਦੇਖੋ ਸਿੰਗ ਕੁਆਲਿਟੀ ਹੁਣ ਵੀ ਚੌਕੀ ਜਾਂ ਛਿੱਗੀ ਹੋਊਗੀ।
ਚੌਗੀ ਦਾ ਛਿੱਗੀ, ਹਾਂ ਸਹੀ ਗੱਲ ਹੈ।
ਸਵਾ ਮਹੀਨਾ ਬਣੀ ਨੂੰ ਹੋ ਗਿਆ, ਅਗਲੇ ਦੀ ਕਰਮਾ ਅਸੀਂ ਖਾਲੀ ਕਰਕੇ ਦੇਣੀ ਆ।
ਹਾਂਜੀ ਬਾਈ,
ਬਾੜ ਸਾਹਿਬ, ਇਹੋ ਜਿਹੀਆਂ ਝੋਟੀਆਂ ਤੇ ਹੁਣ ਵੀ ਇੱਕ ਦਸ ਦੀਆਂ ਵਿਕਦੀਆਂ।
ਵੇਖਦੀਆਂ ਉਦਾਂ ਦੀ।
ਚਲੋ ਜਾਇਜ਼ ਜਿਹਾ ਕਰਕੇ
90 ਦੀ ਦੇ ਦਈਏ, ਬਾਕੀ ਭਾਉ ਨਿਸ਼ਾਨ ਤੋਂ ਦਵਾ ਦੂਗਾ।
ਹਾਂਜੀ,
85 ਦੀ।
85 ਦੀ।
ਜੱਗੀ ਤੂੰ ਵੀ ਦੱਸ ਅੱਜ, ਜਾਂ ਵੇਖੀ ਜਾਊਗੀ, ਭਾਵੇਂ ਘਰ ਜਾਣ ਭਾਵੇਂ ਵਾਜਣ।
ਹਾਂ,
10,000 ਹੋਰ ਛੱਡ ਦਾਂਗੇ।
ਉਹ ਤੇਰਾ ਜਾਣ ਦੇ ਓਏ ਬਾਹਰ ਤੇ ਤੁਹਾਡਾ ਪੈਣਾ ਹੀ ਉਹ ਕੁੱਤਾ ਤੈਨੂੰ ਐ ਜਿਹਨੂੰ ਯਾਰ ਜੁਰੂਆ ਘਟ ਜਾਣੇ 75 ਦੀ ਦਿੱਤੇ ਨੇ, ਘਟ ਜਾਣੇ ਪੈਸੇ।
ਚੱਲ ਜਾਣ ਦੇ ਹੁਣ ਜੋ ਕਹਿਤਾ। ਉਹ ਕੋਈ ਨਹੀਂ, ਚੱਲ ਜਾਣ ਦੇ, ਉਹ ਜਾਣ, ਚੱਲ ਜੋ ਵੀ ਕਹਿ।
ਉਹ ਲੈ ਉਹ ਇਹਨੇ ਸਲਾਈ ਜਾ, ਚਲੋ ਲੈ ਜਾਓ ਯਾਰ, 75 ਦੀ ਘਟਨੇ ਪੈਸੇ
ਚਲੋ ਠੀਕ ਆ।
ਪਰ ਕੱਟੀ ਚੰਗੀ ਆ ਭਾਜੀ, ਇਹ ਆ ਵੀ
ਪਰ ਕੱਟੀ ਉਹ ਵੇਖ ਲਿਆ ਕਰ 10 ਜਾਂ 10
ਹੈ ਕੀ?
ਜਦੋਂ ਹੁਣ ਮੁੰਡੇ
ਤੇ।
ਚਲੋ
ਨੇ ਕਹਿਤਾ ਕੁਛ
ਚੱਲ ਕਹਿ ਤਾਂ
ਕੋਈ ਨਹੀਂ,
ਨਹੀਂ, ਹੁਣ ਘਾਟਾ ਤੇ
ਘਟਨੇ ਉਤਰਾ
ਚਲੋ ਠੀਕ ਆ,
ਘਾਟਾ ਹੀ ਆ।
ਪੈਸੇ ਪੈਸੇ ਘਟਨੇ ਨਿਸ਼ਾਨ ਸਿਆ,
ਠੀਕ ਹੈ,
ਕੋਈ ਨਹੀਂ, ਘਾਟਾ ਤੇ
ਕੋਈ ਨਹੀਂ।
ਠੀਕ ਹੈ,
ਘਾਟਾ ਹੁਣ ਮੁੰਡੇ ਨੇ।
ਬਸ ਇਹੋ ਪਸ਼ੂ ਆ।
ਹਾਂ
ਆ ਜਾ ਨਿਸ਼ਾਨ ਸਿਆ, ਇਹ ਦੇਖੀ ਇਹੋ ਪਸ਼ੂ ਆ।
ਠੀਕ,
ਮੇਰਾ ਵੀਰ ਵੱਧ ਤੋਂ ਵੱਧ ਸਾਡੇ ਨਾਲ ਸਹਿਯੋਗ ਕਰੋ। ਆਵੇ ਸਾਡਾ ਭਰਾ ਆਇਆ ਆ, ਵਾਹ ਵੀ ਸਾਡਾ ਭਰਾ ਆਇਆ ਵਾ ਮਾਂ ਸਾਡੇ ਨਾਲ।
ਤੇ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ। ਇਹ ਭਰਾ ਵਾ ਮੇਰਾ ਪਿਓ ਲੱਗਾ।
ਇਹ ਗੱਲ ਇਸ ਤਰ੍ਹਾਂ ਵਾ ਵੀ ਮਾਲ ਭਾਅ ਨਾ ਮਿਲੂਗਾ, ਭਾਵੇਂ ਅਸੀਂ ਦੋਵੇਂ ਜਣੇ ਹੁਣ ਤੁਰ ਪਏ ਆ, ਭਾਵੇਂ ਸਾਨੂੰ 2000 ਵੀ ਬਚੇ, ਭਾਵੇਂ 3 ਬਚੇ, ਮਾਲ ਨਹੀਂ ਬੰਦੇ ਗਾਹਕ ਨੂੰ ਨਹੀਂ ਮੋੜਨਾ, ਜੋ
ਠੀਕ ਹੈ ਜੀ, ਠੀਕ ਠੀਕ
ਹਾਂ, ਹਰ ਟਾਈਮ ਆਪਣੇ ਕੋਲ 8-10 ਝੋਟੀਆਂ ਹੋਣਗੀਆਂ ਜਦੋਂ ਕੋਈ ਮਰਜ਼ੀ।
ਮਰਜ਼ੀ ਹੋ ਜੇ। ਹਾਂ, ਹੋਣਗੀਆਂ ਜਦੋਂ ਮਰਜ਼ੀ ਆਵੇ। ਤੇ ਚਲੋ ਪਿੰਡ ਆਪਣਾ ਮੱਤੇਵਾਲ ਜਾਂ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਕਾ।
ਹਾਂ,
ਕਈ ਬੰਦਿਆਂ ਦੇ ਬਾਬੇ ਬਕਾਲੇ ਸਾਹਿਬ ਦੇ ਲਾਗੇ, ਬਾਬਾ ਬਕਾਲਾ ਸਾਨੂੰ 20 ਕਿਲੋਮੀਟਰ ਇੱਥੋਂ, 25 20 22 ਕਿਲੋਮੀਟਰ।
ਠੀਕ ਹੈ।
ਇਹ ਸਾਡੇ ਲਾਗੇ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਵਾ, ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਉਧਰੋਂ ਟਾਹਲੀ ਸਾਹਿਬ ਗੁਰਦੁਆਰਾ ਵਾ ਇੱਥੇ ਲਾਗੇ ਸਾਡੇ। ਮਹਿਤੇ ਅੰਮ੍ਰਿਤਸਰ ਆਉਣਾ ਤੇ ਮਹਿਤੇ ਰੋਡ ਤੇ, ਨਹੀਂ ਤੇ ਚਵਿੰਡਾ ਦੇ ਵੀ ਕੱਥੂ ਨੰਗਲੇ ਨਹੀਂ ਵੀ ਆ ਜਾਈਦਾ।
ਕੱਥੋਂ ਨੰਗਲ ਟਾਹਲੀ ਸਾਹਿਬ। ਹਾਂ।
ਚਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।